ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? I hope ਸਾਰੇ ਵਧੀਆ ਹੋਵੋਗੇ। ਨਵਾਂ ਦਿਨ ਤੇ ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਰਾਤ ਨੂੰ ਮੀਂਹ ਬਹੁਤ ਪਿਆ ਯਾਰ, 2:30 ਵਜੇ ਮੀਂਹ ਪੈਣ ਲੱਗ ਗਿਆ ਤੇ ਮੀਂਹ ਵਾਲਿਆਂ ਨੇ ਤਾਂ ਸਿਰਾ ਹੀ ਕਰਾਤੇ। ਤੇ ਜਿਹੜਾ ਮੌਸਮ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਪਿੰਡ ਦੀ ਸਵੇਰ ਦਿਖਾਉਣੀ ਹੈ, ਚੈੱਕ ਕਰੋ ਜੀ। ਸਾਡਾ ਭਰਾ ਕਰਨਾ ਇਸ਼ਨਾਨ ਕਰ ਰਿਹਾ। ਕਰਨੇ ਨੇ ਅੱਜ ਜਾਣਾ ਬਾਬਾ ਬੁੱਢਾ ਸਾਹਿਬ।
ਤੇਰੇ ਪੈਰ 'ਚ ਵੀ ਹੈ ਤੇ ਕੰਨਾਂ 'ਚ ਵੀ ਲੱਗੀ।
ਕਰਨੇ ਇੱਧਰ ਵੇਖੀ ਓਏ, ਕਰਨੇ
ਚੱਪਲ ਉਹ ਜਾਗੋ ਇੱਧਰਲੇ ਕੰਨ 'ਚ ਵੀ।
ਇੱਧਰ ਵੇਖ,
ਗੋਰਾ ਨਿਕਲ ਆਇਆ।
ਕਰਨਾ ਤਾਂ ਨਿਖਰ ਗਿਆ ਓਏ। ਦੁਬਾਰਾ ਵੇਖੀ।
ਕੱਚੀ ਤੋਂ ਕੱਚੀ। ਹਾਂ।
ਕਿੱਧਰ ਗਿਆ ਮੋਟਾ, ਕਿੱਧਰ ਗਿਆ?
ਓਏ, ਪਾਈ ਪੀਣੇ ਕਿੱਥੇ ਗਰਮ ਹੋ ਗਈ।
ਹਾਂ ਮੋਟਿਆ,
ਉੱਠ ਖੜੇ ਬਈ ਆਪਾਂ।
ਉੱਠ ਖੜਿਆ ਤੇ ਹੁਣ ਕੀ ਕਰਨ ਲੱਗਿਆ?
ਹਾਂ, ਚਾਹ ਗਰਮ ਕਰ ਲਈਏ, ਪਈ ਸੀ, ਠੰਡੀ ਹੋ ਗਈ।
ਚਾਹ ਠੰਡੀ ਕਰਾ ਕੇ ਤੇ ਕੀ ਫਾਇਦਾ। ਬੁਰਸ਼ ਕਰ ਲਿਆ ਤੂੰ?
ਫਰਾਈ ਪੈਨ ਧੋਣ ਵਾਲਾ,
ਹਾਂ।
ਹੈਂ?
ਧੋਣ ਵਾਲਾ।
ਓਏ ਉਹ
ਆਪਾਂ ਕਰਨ ਲੱਗੇ ਹਾਂ ਬਰੱਸ਼। ਬਰੱਸ਼ ਦੀ ਤੁਸੀਂ ਹਾਲਤ ਦੇਖੋ, ਹਜੇ ਮੇਰੇ ਹਿਸਾਬ ਨਾਲ 6 ਮਹੀਨੇ ਚੱਲੂਗਾ ਹੋਰ। ਕੱਪੜਿਆਂ ਦੀ ਸਿਲੈਕਸ਼ਨ ਹੋ ਰਹੀ ਹੈ। ਕਰਨਾ ਹੋ ਗਿਆ ਜੀ ਰੈਡੀ। ਕਰਨੇ ਰੈਡੀ ਆ? ਬੱਸ ਕਿੰਨੇ ਵਜੇ ਆਊਗੀ?
ਉਹ ਖੜੀ ਨਹੀਂ, ਉਹਨੇ ਕਹਿੰਦੀ ਹੁੰਦੀ, ਲਓ ਜੀ ਅਸੀਂ ਹੋ ਗਏ ਹੁਣ ਰੈਡੀ।
ਜ਼ੂਮ ਕਰ। ਹੁਣ ਸਾਡਾ ਹੋ ਗਿਆ ਜੀ ਬ੍ਰੇਕਫਾਸਟ ਟਾਈਮ। ਬ੍ਰੇਕਫਾਸਟ ਕਰਕੇ ਅਸੀਂ ਦੋਨੇ ਭੈਣ ਭਰਾ ਤੇ ਫਿਰ ਅਸੀਂ ਜਾਣਾ ਚਾਹ ਤੇ। ਪਿੰਡ ਦੋ ਤਿੰਨ ਘਰਾਂ ਨੇ ਸਾਨੂੰ ਇਨਵਾਈਟ ਕੀਤਾ। ਮਿੱਤਰੋ, ਬ੍ਰੇਕਫਾਸਟ ਅਸੀਂ ਕਰ ਲਿਆ, ਹੁਣ ਅਸੀਂ ਚੱਲੇ ਹਾਂ, ਆਪਣਾ ਯਾਰ ਬੇਲੀ ਆ ਇੱਕ, ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦਾ ਪਤਾ ਲੈਣ ਚੱਲੇ ਹਾਂ ਤੇ ਫਿਰ ਆ ਕੇ ਤੁਹਾਨੂੰ ਮਿਲਦੇ ਹਾਂ। ਕੱਲ੍ਹ ਮੀਂਹ ਪਿਆ ਸੀਗਾ 2:30 ਵਜੇ, ਝੋਨਾ ਸਾਰਾ ਹੀ ਬਹਿ ਗਿਆ, ਤੁਸੀਂ ਦੇਖ ਸਕਦੇ ਹੋ। ਮੌਸਮ ਸੋਹਣਾ ਅੱਜ ਯਾਰ। ਪਿੰਡਾਂ ਦੀ ਰੀਸ ਸ਼ਹਿਰ ਨਹੀਂ ਕਰ ਸਕਦੇ। ਮੈਂ ਪਹਿਲਾਂ ਵੀ ਕਿਹਾ ਸੀਗਾ, ਹੁਣ ਵੀ ਕਹਿਣਾ। That's why I love Punjab.
ਉਹ ਜਿਹੜਾ ਬਾਈ ਰਾਈਟ ਸਾਈਡ ਤੇ ਜਾ ਰਿਹਾ, ਬਾਈ ਦਾ ਐਕਸੀਡੈਂਟ ਹੋਇਆ ਸੀਗਾ, ਕਾਫੀ ਮੇਜਰ ਐਕਸੀਡੈਂਟ ਸੀਗਾ, ਬਚ ਗਿਆ ਚਲੋ। ਬਾਈ ਕਹਿੰਦਾ ਯਾਰ ਗੇੜਾ ਕਢਾ ਕੇ ਲਿਆਓ ਮੇਰਾ, ਤਾਂ ਅਸੀਂ ਆਏ ਸੀਗੇ ਇੱਥੇ। ਮਿੱਤਰੋ, ਅਸੀਂ ਘਰੇ ਆ ਗਏ ਸੀਗੇ, ਅਸੀਂ ਜਾਣਾ ਫਰੀਦਕੋਟ ਨੂੰ ਤੇ ਅਸੀਂ ਸੋਚਿਆ ਵੀ ਯਾਰ ਚਾਹ ਪੀ ਲਈਏ, ਪਰ ਆਪਣਾ ਭਰਾ ਕਹਿੰਦਾ ਵੀ ਨਹੀਂ ਯਾਰ ਚਾਹ ਨਹੀਂ, ਤੂੰ ਲੱਸੀ ਬਣਾ। ਆਪਾਂ ਬਣਾ ਰਹੇ ਹਾਂ ਲੱਸੀ। ਪੀ ਕੇ ਕਾਇਮ ਹੋ ਕੇ ਤੇ ਆਪਾਂ ਤੁਰ ਪੈਣਾ ਸ਼ਹਿਰ ਨੂੰ।
ਬਸ ਕਰ।
ਨੂਨ ਲਿਆਈ। ਲੱਸੀ ਪੀ ਕੇ ਆਪਾਂ ਹੋ ਗਏ ਕਾਇਮ। ਮਾਸੀ ਗਈ ਹੋਈ ਸੀਗੀ ਪਿੰਡ 'ਚ, ਕਿਸੇ ਨੇ ਅਖੰਡ ਪਾਠ ਦਾ ਭੋਗ ਰਖਵਾਇਆ ਸੀਗਾ ਉੱਥੇ, ਮਾਸੀ ਦੀ ਵੇਟ ਕਰੀ ਜਾਂਦੇ ਸੀਗੇ। ਮਾਸੀ ਨੂੰ ਮਿਲ ਕੇ ਫਿਰ ਅਸੀਂ ਤੁਰ ਪਏ ਸ਼ਹਿਰ ਵੱਲ ਨੂੰ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਇੱਦਾਂ ਦੀਆਂ ਘੈਂਟ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਣੇ ਰਹੋ, ਸਪੋਰਟ ਕਰਿਓ। Thank you.